ਸਤਿ ਸ਼੍ਰੀ ਅਕਾਲ ਜੀ, First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜਿਹੜਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, Faridkot. ਲਓ ਜੀ, ਅੱਜ ਤੁਹਾਡੇ ਲਈ ਬਹੁਤ ਜ਼ਿਆਦਾ ਖੂਬਸੂਰਤ ਸੂਟ ਲੈ ਕੇ ਆਏ ਹਾਂ। ਸਾਰੇ ਪਾਰਟੀ ਵੀਅਰ ਸੂਟ ਰਹਿਣਗੇ, ਕਿਉਂਕਿ ਅੱਜ ਕੱਲ੍ਹ ਹੁਣ ਫੰਕਸ਼ਨ ਆ ਜਿਹੜੇ ਉਹ ਸਟਾਰਟ ਹੋ ਰਹੇ ਨੇ, ਸੋ ਤੁਹਾਨੂੰ ਵਧੀਆ ਵਧੀਆ ਸੂਟ ਦਿਖਾਣੇ ਆ। ਲਓ ਜੀ, ਪਹਿਲਾ ਹੀ ਸੂਟ ਦੇਖੋ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਬਿਲਕੁਲ ਪਿਓਰ ਦੇ ਵਿੱਚ ਰਹੂਗਾ ਜੀ। ਉਹ ਵਾਲਾ ਕੰਮ ਨਹੀਂ ਹੈ ਕਿ ਨੈਚੁਰਲ ਕਰੇਪ ਦੀ ਸਲਵਾਰ ਹੈ, ਨੈਚੁਰਲ ਕਰੇਪ ਨਹੀਂ, ਬਿਲਕੁਲ ਪਿਓਰ ਦੀ ਸਲਵਾਰ ਰਹੂਗੀ। ਪਹਿਲਾਂ ਮੈਂ ਤੁਹਾਨੂੰ ਸ਼ਰਟ ਦਿਖਾਉਣੀ ਆ, ਇੰਨਾ ਕੁ ਪਿਆਰਾ ਸ਼ਰਟ ਹੈ। ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਨਾ ਕਿ ਸਾਨੂੰ ਕੁਝ ਬਿਲਕੁਲ ਹੀ ਡਿਫਰੈਂਟ ਚਾਹੀਦਾ ਕਿ ਉੱਥੇ ਕਿਸੇ ਦੇ ਉਸ ਤਰ੍ਹਾਂ ਦਾ ਨਾ ਹੋਵੇ, ਸਾਨੂੰ ਅਲੱਗ ਚੀਜ਼ ਚਾਹੀਦੀ ਹੈ ਕਿ ਅਸੀਂ ਇਹੋ ਜਿਹੀ ਚੀਜ਼ ਪਾਉਣੀ ਹੈ। ਵੈਸੇ ਵੀ ਲੇਡੀਜ਼ ਦੀ ਤਾਂ ਆਦਤ ਹੁੰਦੀ ਹੈ, ਉਹ ਕਹਿੰਦੀਆਂ ਨੇ ਕਿ ਸਾਡੇ ਵਰਗਾ ਕਿਸੇ ਦੇ ਨਾ ਹੋਵੇ। ਸੋ ਜਿਹੜੀਆਂ ਕਹਿੰਦੀਆਂ ਨੇ ਸਾਡੇ ਵਰਗਾ ਕਿਸੇ ਦੇ ਨਾ ਹੋਵੇ, ਉਹ ਦੇਖ ਲਓ, ਇੰਨਾ ਕੁ ਵਧੀਆ ਸੂਟ ਹੈ ਔਰ ਰਾਇਲ ਲੁੱਕ ਦੇਊਗਾ ਜੀ, ਸੋਬਰ ਵੀ ਹੈ ਔਰ ਰਾਇਲ ਲੁੱਕ ਦੇਊਗਾ। ਲਓ, ਬਿਲਕੁਲ ਪਿਓਰ ਜਾਰਜਟ ਦੇ ਉੱਪਰ ਸਾਰਾ ਬਨਾਰਸੀ ਵਰਕ ਮਿਲੂਗਾ ਔਰ ਕਲਰ ਦੇਖ ਲਓ ਤੁਸੀਂ, ਇੰਨੇ ਕੁ ਜ਼ਿਆਦਾ ਸੋਹਣੇ ਲੱਗਦੇ ਨੇ, ਬਹਿ ਜਾ ਬਹਿ ਜਾ ਕਰਦੇ ਸੂਟ ਨੇ ਜੀ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਇਹਦੀ ਸਲਵਾਰ।
ਆ ਰੰਗ ਸਹੀ ਆ ਰਿਹਾ ਬਸ।
ਜਿਹੜੀ ਇਹਦੀ ਸਲਵਾਰ ਹੈ, ਉਹ ਪਿਓਰ ਕਰੇਪ ਦੀ ਸਲਵਾਰ ਹੈ, ਉਹ ਵਾਲੀ ਨਹੀਂ ਹੈ ਕਿ ਨੈਚੁਰਲ ਕਰੇਪ। ਨੈਚੁਰਲ ਕਰੇਪ ਨਹੀਂ, ਬਿਲਕੁਲ ਪਿਓਰ ਕਰੇਪ ਦੀ, ਐਨ ਸੌਫਟ ਪਈ ਹੈ ਸਲਵਾਰ, ਜਮੀ ਛੋਟੀ ਜਿਹੀ ਬਣ ਜਾਂਦੀ ਹੈ ਇਹਦੀ। ਬਹੁਤ ਸੋਹਣੀ ਸਲਵਾਰ ਮਿਲੂਗੀ ਇਹਦੇ ਨਾਲ ਤੁਹਾਨੂੰ। ਤੇ ਦੁਪੱਟਾ ਦਿਖਾਉਣੀ ਹੈ ਤੁਹਾਨੂੰ, ਦੁਪੱਟਾ ਉਸ ਤੋਂ ਜ਼ਿਆਦਾ ਸੋਹਣਾ ਹੈ। ਲਓ, ਇੰਨਾ ਸੋਹਣਾ ਦੁਪੱਟਾ ਹੈ ਨਾ, ਬਿਲਕੁਲ ਪਿਓਰ ਜਾਰਜਟ ਦੇ ਵਿੱਚ ਤੁਹਾਨੂੰ ਦੁਪੱਟਾ ਮਿਲੂਗਾ। ਲਓ, ਸਾਰੇ ਦੇ ਉੱਪਰ ਤੁਹਾਨੂੰ ਇਹ ਬਨਾਰਸੀ ਬੁਣਤੀ ਹੈ, ਇਹ ਸਾਰੀ ਬਨਾਰਸੀ ਵਰਕ ਹੈ। ਆ ਲਓ, ਖੁੱਲਾ ਡੁੱਲਾ ਦੁਪੱਟਾ ਮਿਲੂਗਾ ਐਨ ਵਧੀਆ, ਤੇ ਫੋਰ ਸਾਈਡ ਤੁਹਾਨੂੰ ਇਹ ਫਿਨਿਸ਼ਿੰਗ ਵੀ ਮਿਲੂਗੀ। ਠੀਕ ਹੈ ਜੀ, ਦੁਬਾਰਾ ਦਿਖਾ ਦਿੰਨੀ ਆ ਦੁਪੱਟਾ ਤੁਹਾਨੂੰ। ਆ ਲਓ, ਬਹੁਤ ਸੋਹਣਾ ਦੁਪੱਟਾ ਤੇ ਪ੍ਰਾਈਸ ਵੀ ਉਨੀ ਸੋਹਣੀ ਹੋਊਗੀ ਇਹਦੀ, ਜਿਸ ਤਰ੍ਹਾਂ ਦਾ ਸੋਹਣਾ ਸੂਟ ਹੈ। ਸਭ ਤੋਂ ਪਹਿਲਾਂ ਮੈਂ ਸਭ ਤੋਂ ਖੂਬਸੂਰਤ ਸੂਟ ਦਿਖਾਇਆ, ਵੈਸੇ ਸੂਟ ਸਾਰੇ ਬਹੁਤ ਖੂਬਸੂਰਤ ਨੇ। ਸੂਟ ਹੈਗਾ ਜੀ ਇਹ ਛਿਆਲੀ ਸੌ ਪਚਾਨਵੇਂ ਦਾ, ਛਿਆਲੀ ਸੌ ਪਚਾਨਵੇਂ ਦੇ ਵਿੱਚ ਮਿਲੂਗਾ, ਕਿਉਂਕਿ ਬਿਲਕੁਲ ਪਿਓਰ ਦੇ ਵਿੱਚ ਹਰ ਇੱਕ ਚੀਜ਼। ਉਹ ਨਹੀਂ ਹੈ ਕਿ ਸਿਰਫ ਉਹ ਜਾਰਜਟ ਲਾਤੀ ਖੁਰਦਰੀ ਜੀ, ਉਹ ਕੁਛ ਨਹੀਂ ਹੈਗਾ ਇਹਦੇ ਵਿੱਚ। ਬਹੁਤ ਜ਼ਿਆਦਾ ਸੌਫਟ ਆ, ਤੁਹਾਨੂੰ ਹੱਥ ਲਾਏ ਤੋਂ ਪਤਾ ਵੀ ਨਹੀਂ ਲੱਗਣਾ ਕਿ ਜਾਰਜਟ ਹੈ ਕਿ ਕਰੇਪ ਹੈ ਇਹ। ਇੰਨਾ ਸੋਹਣਾ ਸੂਟ ਆ ਜੀ, ਛਿਆਲੀ ਸੌ ਪਚਾਨਵੇਂ ਦੇ ਵਿੱਚ ਮਿਲੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਅਗਲੇ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਣ ਲੱਗੀ ਆ, ਇਹ ਹੈਗੇ ਆ ਬੰਗਲੌਰੀ ਸਿਲਕ ਦੇ ਦੋ ਸੂਟ ਦਿਖਾਉਂਗੀ। ਇੰਨੇ ਸੋਹਣੇ ਸੂਟ ਨੇ ਨਾ ਇਹ, ਬਸ ਪੁੱਛੋ ਹੀ ਨਾ। ਸੂਟ ਤੁਹਾਨੂੰ ਸਾਰੇ ਐਂ ਦਿਖਾਉਂਗੀ ਮੈਂ, ਬੰਬ ਸੂਟ ਦਿਖਾਉਣੇ ਆ। ਲਓ, ਪਹਿਲਾ ਸੂਟ ਦੇਖੋ, ਬਿਲਕੁਲ ਹਲਕਾ ਸਿਲਕ ਦੇ ਵਿੱਚ, ਇਹਨੂੰ ਕਹਿੰਦੇ ਨੇ ਬੰਗਲੌਰੀ ਸਿਲਕ।
ਲਓ ਜੀ, ਸਹੀ ਆ ਰਿਹਾ ਕਲਰ ਦੇਖੋ ਤੁਸੀਂ, ਬੜੇ ਹੀ ਸੋਹਣਾ ਡਸਟੀ ਗ੍ਰੇ ਜਿਹਾ ਕੁਛ, ਸਹੀ ਆ, ਗ੍ਰੀਨ ਗ੍ਰੇ ਜਿਹਾ ਹਨਾ।
ਆਈ ਆ ਸਹੀ ਹੈ ਬਸ।
ਤੇ ਇਹ ਇਹਦਾ border red, red maroon, maroon ਵੀ ਨਹੀਂ ਹੈ ਪ੍ਰੋਪਰ, ਮਹਿਰੂਨ ਹੀ ਹੈ ਵੈਸੇ, ਮੈਨੂੰ ਲੱਗਦਾ ਰੈੱਡ ਤਾਂ ਨਹੀਂ ਹੈ।
ਆ ਸਹੀ ਹੈ।
ਹਾਂ, ਸਹੀ ਆ ਰਿਹਾ। ਤੇ ਇਹ ਹੈਗੀ ਹੈ ਜੀ ਉੱਪਰੋਂ ਇਹ ਸ਼ਰਟ, ਬਿਲਕੁਲ ਹਲਕੀ ਪਿਓਰ ਸਿਲਕ ਦੇ ਵਿੱਚ, ਬਿਲਕੁਲ ਪਿਓਰ ਸਿਲਕ ਦੇ ਵਿੱਚ, ਬਹੁਤ ਸੋਹਣੀ ਡੁੱਪਨ ਸਿਲਕ ਹੁੰਦੀ ਹੈ ਜਿਹੜੀ, ਬਹੁਤ ਸੋਹਣੀ ਹੈ।
ਆ ਸਹੀ ਹੈ ਬਸ।
ਤੇ ਇਹ ਹੈਗੀ ਹੈ ਜੀ, ਇਹਦੇ ਨਾਲ ਤੁਹਾਨੂੰ ਮਿਲੂਗੀ ਮਹਿਰੂਨ ਕਲਰ ਦੀ ਸਲਵਾਰ। ਬਹੁਤ ਪਿਆਰਾ ਸਟੱਫ ਹੈ, ਹੱਥ ਲਾ ਕੇ ਨਾ ਹੱਥ ਤਿਲਕਦਾ ਉੱਪਰੋਂ, ਇੰਨਾ ਇੰਨਾ ਸੋਹਣਾ ਸੂਟ ਹੈ। ਤੇ ਦੁਪੱਟਾ ਦੇਖੋ, ਦੁਪੱਟਾ ਉਦੋਂ ਵੀ ਸੋਹਣਾ। ਲਓ, ਬਹਿ ਜਾ ਬਹਿ ਜਾ ਕਰਦੇ ਸੂਟ ਹੈ ਜੀ, ਬਿਲਕੁਲ ਨਵੀਆਂ ਡਿਫਰੈਂਟ ਚੀਜ਼ਾਂ। ਇਹ ਆ ਸਿਲਕ ਦਾ ਹੀ ਦੁਪੱਟਾ, ਬਹੁਤ ਖੂਬਸੂਰਤ ਦੁਪੱਟਾ, ਠੀਕ ਹੈ ਜੀ, ਬਹੁਤ ਸੋਹਣਾ ਹੈ। ਮੈਂ ਤੁਹਾਨੂੰ ਲੈ ਕੇ ਦਿਖਾ ਦਿੰਨੀ ਆ। ਜਦੋਂ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਲੈਂਦੇ ਆ, ਕੋਈ ਐ ਨਹੀਂ ਹੈ ਕਿ ਇਹ ਖੜਦਾ ਨਹੀਂ ਹੈ, ਪੂਰਾ ਐਨ ਖੜਦਾ ਹੈ। ਤੁਸੀਂ ਇਹਨੂੰ ਸਾਈਡ ਦੁਪੱਟਾ ਵੀ ਯੂਜ਼ ਕਰ ਸਕਦੇ ਹੋ, ਫਿਰ ਵੀ ਇਹ ਬਹੁਤ ਸੋਹਣਾ ਲੱਗਦਾ। ਤੁਸੀਂ ਸਿਰ ਤੇ ਲੈਣਾ, ਸਿਰ ਤੇ ਵੀ ਲੈ ਸਕਦੇ ਹੋ। ਬਾਹਲੇ ਜ਼ਿਆਦਾ ਸੋਹਣਾ ਸੂਟ ਆ ਜੀ, ਸਿਰਾ ਹੀ ਆ ਬਸ, ਵੱਡਾ ਸਾਰਾ ਦੁਪੱਟਾ। ਤੇ ਪ੍ਰਾਈਸ ਹੋਊਗੀ ਸਾਢੇ ਸਤਾਈ ਸੌ। ਇੰਨੇ ਸੋਹਣੇ ਸੂਟ ਦੀ ਪ੍ਰਾਈਸ ਸਾਢੇ ਸਤਾਈ ਸੌ। ਅਗਲਾ ਦੇਖੋ, ਇਹ ਵਾਲਾ ਕਲਰ ਫਰਕ ਹੈ, ਬਾਕੀ ਸੇਮ ਹੀ ਹੈ।
ਹੂੰ।
ਲਓ ਜੀ, ਕਲਰ ਦੇਖ ਲਓ ਤੁਸੀਂ ਹੁਣ ਕੀ ਹੈ ਇਹਦਾ, ਉਹ ਤੁਸੀਂ ਆਪ ਦੇਖ ਲਓ। ਕਲਰ ਸਹੀ ਆ ਰਿਹਾ ਹੁਣ?
ਹੂੰ।
ਸਹੀ ਆ ਰਿਹਾ ਕਲਰ?
ਸਹੀ ਹੈ।
ਹਾਂ, ਬਿਲਕੁਲ ਸਹੀ ਕਲਰ ਦੇਖ ਰਹੇ ਹੋ। ਔਰ ਹੁਣ ਮੈਂ ਤੁਹਾਨੂੰ ਦਿਖਾ ਦੂੰਗੀ ਇਹਦਾ ਘੇਰਾ। ਸਿਲਕ ਦੇ ਵਿੱਚ ਆਊਗਾ ਸੂਟ, ਮਹਿਰੂਨ ਕਲਰ ਦਾ ਇਹਦਾ ਘੇਰਾ ਰਹੂਗਾ। ਆ ਲਓ, ਬਲੈਕਿਸ਼ ਮਹਿਰੂਨ ਨਹੀਂ ਹੁੰਦਾ, ਵਾਈਨ ਟਾਈਪ ਜਿਹੀ ਹੈ, ਉਹ ਵਾਲਾ ਇਹਦਾ ਘੇਰਾ ਰਹੂਗਾ। ਤੇ ਸਾਰਾ ਸ਼ਰਟ ਦੇਖੋ ਉੱਪਰੋਂ ਤੁਸੀਂ। ਲਓ, ਹਲਕਾ ਹਲਕਾ ਸੂਟ, ਬਿਲਕੁਲ ਹਲਕਾ ਪਿਆ। ਜਿੰਨੀ ਚੀਜ਼ ਹਲਕੀ ਉਨੀ ਚੀਜ਼ ਪਿਓਰ। ਔਰ ਇਹ ਹੈ ਇਹਦੀ ਸਲਵਾਰ। ਤੁਹਾਨੂੰ ਲੱਗਦੀ ਹੈ ਦੇਖਣ ਨੂੰ ਵੀ ਛੋਟੀ ਜਿਹੀ ਸਲਵਾਰ ਹੈ ਮਾੜੀ ਜੀ, ਪਰ ਕਿਉਂਕਿ ਇਹ ਬਿਲਕੁਲ ਪਿਓਰ ਸਿਲਕ ਦੀ ਹੈ, ਇਸ ਕਰਕੇ ਛੋਟੀ ਹੋ ਜਾਂਦੀ ਹੈ ਇਹ। ਲਓ ਜੀ, ਦੁਪੱਟਾ ਦੇਖੋ ਜੀ। ਇੰਨੀਆਂ ਡਿਫਰੈਂਟ ਚੀਜ਼ਾਂ ਤੁਹਾਨੂੰ ਦਿਖਾ ਰਹੇ ਹਾਂ ਲਿਆ ਕੇ, ਬਹੁਤ ਹੀ ਜ਼ਿਆਦਾ ਸੋਹਣੀਆਂ। ਲਓ ਲਓ, ਬਹੁਤ ਖੂਬਸੂਰਤ ਰਾਇਲ ਲੁੱਕ ਦੇ ਸੂਟ, ਸਤਾਈ ਸੌ ਪੰਜਾਹ, ਐਨ ਸਰਦਾਰੀ।
ਵੀ ਖੋਲਦੀ ਡੱਬਾ।
ਲਓ ਜੀ, ਆਪਾਂ ਤੁਹਾਨੂੰ ਹੁਣ ਸੂਟ ਦਿਖਾਉਣੇ ਆ ਕਾਂਚੀਪੁਰਮ ਦੇ। ਔਰ ਇਹਦਾ ਸਟੱਫ ਦੇਖ ਲਓ ਤੁਸੀਂ, ਸਟੱਫ ਬਹੁਤ ਹੀ ਖੂਬਸੂਰਤ ਸਟੱਫ ਹੈ। ਜਿਸ ਤਰ੍ਹਾਂ ਗਲਾਸ ਸਿਲਕ ਹੁੰਦੀ ਹੈ ਨਾ ਸੈਲਫ ਦੇ ਵਿੱਚ, ਉਸ ਤਰ੍ਹਾਂ ਦਾ ਸਟੱਫ ਹੈਗਾ ਔਰ ਸ਼ਾਈਨ ਕਰਦਾ। ਨੈਕ ਦੇ ਉੱਪਰ ਤੁਹਾਨੂੰ ਇਹ ਵਾਲੀ ਵਰਕ ਮਿਲੂਗਾ, ਇਹ ਵਾਲਾ ਬਹੁਤ ਹੀ ਸੋਹਣਾ ਹੈਂਡ ਵਰਕ ਮਿਲੂਗਾ।
ਠੀਕ ਹੈ। ਤੇ ਅੱਗੇ ਹੈ ਜੀ ਇਹਦੇ ਤੇ ਘੇਰੇ ਤੇ ਇਸ ਤਰ੍ਹਾਂ ਬਨਾਰਸੀ ਵਰਕ, ਤੇ ਬੈਕ ਸਾਈਡ ਤੇ ਵੀ ਸੇਮ ਹੀ ਰਹੂਗਾ ਇਹ ਵਾਲਾ, ਠੀਕ ਹੈ। ਤੇ ਨਾਲ ਨਾ ਇਹਦੇ ਤੁਹਾਨੂੰ ਇਹ ਸਲਵਾਰ ਮਿਲੂਗੀ ਮਸਲੀਨ ਦੀ, ਬਹੁਤ ਪਿਆਰਾ ਮਤਲਬ ਕਿ ਕਲਰ ਹੈਗਾ ਤੇ ਸਟੱਫ ਵੀ ਬਹੁਤ ਸੋਹਣਾ ਹੈ। ਤੇ ਸਭ ਤੋਂ ਵੱਡੀ ਗੱਲ ਕਿ ਚਾਰ ਤੁਹਾਨੂੰ ਕਲਰ ਦਿਖਾਵਾਂਗੇ ਇਹਦੇ ਵਿੱਚ, ਚਾਰਾਂ ਦੇ ਨਾਲ ਤੁਹਾਨੂੰ ਸ਼ਰਟ ਦੀ ਜਿਹੜੀ ਲਾਈਨਿੰਗ ਹੈਗੀ ਆ ਉਹ ਸਲਵਾਰ ਨਾਲ ਦੀ ਮਿਲੂਗੀ ਮਸਲੀਨ ਦੀ, ਠੀਕ ਹੈ ਜੀ। ਜਿਹੜੇ ਵੀ ਅਗਲੇ ਕਲਰ ਇਹਦੇ ਵਿੱਚ ਤੁਸੀਂ ਦੇਖੋਗੇ, ਉਹਨਾਂ ਸਾਰਿਆਂ ਦੇ ਨਾਲ ਤੁਹਾਨੂੰ ਸ਼ਰਟ ਦੀ ਸਲਵਾਰ ਦੇ ਕੱਪੜੇ ਦੇ ਨਾਲ ਦੀ ਉਹੀ ਲਾਈਨਿੰਗ ਮਿਲੂਗੀ। ਲਾਈਨਿੰਗ ਦਾ ਖਰਚਾ ਜਿਹੜਾ ਉਹ ਤੁਹਾਡਾ ਬਚ ਗਿਆ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਖੋਲ ਕੇ ਦਿਖਾ ਦਿੰਨੇ ਆ। ਇਹਦਾ ਨਾਮ ਹੈਗਾ ਕਾਂਚੀਪੁਰਮ। ਜੇ ਮੈਂ ਹੁਣ ਤੁਹਾਨੂੰ ਕਾਂਚੀਪੁਰਮ ਕਹਿ ਦੂੰਗੀ ਤਾਂ ਸਟੱਫ ਦਾ ਤੁਹਾਨੂੰ ਸਮਝ ਨਹੀਂ ਆਉਣੀ, ਪਰ ਤੁਸੀਂ ਸਟੱਫ ਹੈ ਜਿਹੜਾ ਉਹ ਆਪਣੇ ਆਪ ਹੀ ਦੇਖੋ ਕਿ ਜਿਵੇਂ ਗਲਾਸ ਸਿਲਕ ਨਹੀਂ ਆ, ਉਸ ਟਾਈਪ ਦਾ ਸਟੱਫ ਹੈਗਾ ਇਹ, ਠੀਕ ਹੈ। ਔਰ ਇਹ ਹੈਗਾ ਕਾਂਚੀਪੁਰਮ ਦਾ ਔਰ ਦੁਪੱਟਾ ਵੀ ਕਾਂਚੀਪੁਰਮ ਦਾ। ਇਹ ਲਓ, ਗਰਲਿਸ਼ ਲੁੱਕ ਦੇ ਸੂਟ ਨੇ ਜੀ ਇਹ, ਬਹੁਤ ਖੂਬਸੂਰਤ। ਆ ਲਓ, ਇਹ ਨਹੀਂ ਹੈ ਕਿ ਬਹੁਤ ਵੱਡੇ ਵੱਡੇ ਦੁਪੱਟੇ ਨੇ, ਗਰਲਿਸ਼ ਲੁੱਕ ਦੇ ਸੂਟ ਆ ਇਹ। ਤੇ ਫੋਰ ਕਾਰਨਰਸ ਤੇ ਇਹਨਾਂ ਦੇ ਤੁਹਾਨੂੰ ਇਹ ਟੈਸਲਸ ਮਿਲਣਗੇ, ਠੀਕ ਹੈ। ਫੋਰ ਸਾਈਡ ਬਰੀਕ ਗੋਟਾ ਵੀ ਮਿਲੂਗਾ ਤੇ ਸਾਰੇ ਦੇ ਵਿੱਚ ਹੈਂਡ ਵਰਕ ਸਿੱਪੀ ਮਿਲੂਗੀ ਦੁਪੱਟੇ 'ਚ ਨਾ। ਜ਼ਿਆਦਾਤਰ ਇਹ ਹਾਈਲਾਈਟ ਕੀਤੇ ਹੋਏ ਨੇ ਫਲਾਵਰ ਸਿੱਪੀ ਦੇ ਨਾਲ। ਇੰਨਾ ਕੁ ਸੌਫਟ ਦੁਪੱਟਾ ਹੈ, ਸ਼ਿਮਰ ਦਾ ਟੱਚ ਹੈ, ਪਰ ਦੁਪੱਟਾ ਬਹੁਤ ਜ਼ਿਆਦਾ ਸੌਫਟ ਹੈ। ਲਓ ਜੀ, ਤੁਹਾਨੂੰ ਮੈਂ ਦਿਖਾ ਦਿੰਨੀ ਆ ਲੈ ਕੇ ਦੁਪੱਟਾ, ਬਹੁਤ ਹੀ ਸੋਹਣਾ ਲੱਗਦਾ ਹੈ। ਤੁਸੀਂ ਹਰ ਇੱਕ ਦੁਪੱਟਾ ਇਹ ਨਾ ਸੋਚਿਆ ਕਰੋ ਕਿ ਸਿਰ ਤੇ ਨਹੀਂ ਰਹਿੰਦਾ, ਸਿਰ ਤੇ ਰੱਖਣ ਲਈ ਬਹੁਤ ਚੀਜ਼ਾਂ ਆਉਂਦੀਆਂ ਨੇ ਅੱਜ ਕੱਲ੍ਹ। ਤੇ ਦੁਪੱਟਾ ਮੇਰਾ ਖਿਆਲ ਹੈ ਸਵਾ ਦੋ
ਆਪਾਂ ਵਿੱਚ
ਤੇ ਪ੍ਰਾਈਸ ਅਠਾਈ ਸੌ ਪਚਾਨਵੇਂ ਰੁਪਏ, ਸ਼ਿਪਿੰਗ ਫ੍ਰੀ। ਜੀ ਅਗਲਾ ਸੂਟ ਦੇਖੋ, ਕਲਰ ਫਰਕ ਹੈ ਬਸ, ਬਾਕੀ ਸਾਰਾ ਸੇਮ ਹੀ ਮਿਲੂਗਾ। ਉਦਾਂ ਹੀ ਮਸਲੀਨ ਦੀ ਸਲਵਾਰ ਹੋਊਗੀ। ਇਹ ਵਾਲਾ ਤੁਹਾਨੂੰ ਕਲਰ ਮਿਲੂਗਾ, ਕਲਰ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ। ਆਪਦੀ ਆਪਦੀ ਥਾਂ ਤੇ ਸਾਰੇ ਕਲਰ ਬਹੁਤ ਸੋਹਣੇ ਨੇ। ਇੱਕ ਮੈਂ ਤੁਹਾਨੂੰ ਬਾਅਦ ਚ ਪਿਕ ਵੀ ਦਿਖਾ ਦੂੰਗੀ ਫਿਰ ਇਹਨਾਂ ਦੀ। ਤੇ ਸਾਰੇ ਕਾਂਚੀਪੁਰਮ ਸਟੱਫ ਦੇ ਵਿੱਚ ਹੈਗੇ ਨੇ, ਇੰਨਾ ਕੁ ਸੋਹਣਾ ਸਟੱਫ ਹੈ ਨਾ ਜੀ, ਆਹ ਚੀਜ਼ ਵੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਇਹ ਸਾਰੀਆਂ ਡਿਫਰੈਂਟ ਚੀਜ਼ਾਂ ਨੇ, ਵਰਕ ਵਗੈਰਾ ਤੋਂ ਹਟ ਕੇ ਬਹੁਤ ਪਿਆਰੀਆਂ।
ਆਹ ਰੰਗ ਸਹੀ ਹੈ ਬਸ।
ਤੇ ਇਹ ਹੈ ਜੀ ਇਹਦਾ ਦੁਪੱਟਾ, ਸਾਰਾ ਖੋਲ੍ਹਣ ਦੀ ਮੈਨੂੰ ਲੱਗਦਾ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ, ਠੀਕ ਹੈ ਜੀ। ਅਠਾਈ ਸੌ ਪਚਾਨਵੇਂ ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਇਹ ਵਾਲਾ ਹੈਗਾ,
ਇਹ ਵੀ ਇਹਦੇ ਨਾਲ ਦਾ ਹੀ ਹੈ।
ਹਾਂ ਨਾਲ ਦਾ ਹੀ ਹੈ, ਸੇਮ ਹੀ ਹੈ। ਤੇ ਇਹ ਵਾਲਾ ਇਹਦੇ ਚ ਦੁਪੱਟਾ ਹੋਊਗਾ, ਠੀਕ ਹੈ। ਦੁਪੱਟੇ 'ਚ ਵੀ ਤੁਹਾਨੂੰ ਸਿੱਪੀ ਵਰਕ ਮਿਲੂਗਾ, ਹੈਂਡ ਵਰਕ ਦਾ। ਲਓ, ਅਨੀਅਨ ਜਿਹਾ ਸ਼ੇਡ ਹੈਗਾ ਇਹ। ਨੈਕਸਟ ਹੈਗਾ ਗੋਲਡਨ, ਆ ਲਓ ਗੋਲਡਨ ਕਲਰ ਦੇ ਵਿੱਚ ਬਹੁਤ ਪਿਆਰਾ ਹੈ ਵੀ। ਇਹ ਅਠਾਈ ਸੌ ਪਚਾਨਵੇਂ ਦੇ ਵਿੱਚ ਮਿਲਣ ਵਾਲੇ ਸੂਟ ਨੇ ਜੀ ਸਾਰੇ ਤੁਹਾਨੂੰ।
ਆਈ ਵਿਖਾ ਦੇ।
ਇਹ ਆ ਲਓ, ਲਓ ਜੀ, ਰਸਟ ਗੋਲਡਨ ਜਿਹਾ ਹੈ ਨਾ, ਕਲਰ ਸਹੀ ਆ ਰਿਹਾ। ਇਹ ਆ ਲਓ ਜੀ, ਸਲਵਾਰ ਤੋਂ ਪਤਾ ਲੱਗ ਜੂਗਾ ਤੁਹਾਨੂੰ। ਬਸ ਸਹੀ ਆ ਰਿਹਾ ਲਗਭਗ, ਜੋ ਵੀ ਦੇਖ ਰਹੇ ਹੋ ਨਾ ਸਹੀ ਦੇਖ ਰਹੇ ਹੋ। ਇਹ ਵਾਲੀ ਇਹਦੇ ਨਾਲ ਇਹ ਦੁਪੱਟਾ ਰਹੂਗਾ, ਠੀਕ ਹੈ। ਇਹ ਵੀ
ਆ ਰੰਗ ਆ ਜਿਹੜਾ ਬਿਊਟੀਫੁਲ ਆ, ਆਹ ਰੰਗ।
ਨਹੀਂ, ਰੰਗ ਤਾਂ ਸਹੀ ਆ ਗਿਆ ਪਹਿਲਾਂ ਹੀ, ਸਹੀ ਆ ਗਿਆ ਰੰਗ, ਸਹੀ ਦੇਖ ਲਿਆ ਜੀ ਤੁਸੀਂ।
ਸਹੀ ਹੈ।
ਔਰ ਇਹ ਗੋਲਡਨ ਕਲਰ ਦੇ ਹੀ ਨਾਲ ਟੈਸਲਸ ਮਿਲਣਗੇ, ਬੜੇ ਸੋਹਣੇ ਲੱਗਦੇ ਨੇ। ਕਈ ਭੈਣਾਂ ਕਹਿੰਦੀਆਂ ਨੇ ਗਰਲਿਸ਼ ਲੁੱਕ ਦੇ ਸੂਟ ਲੈ ਕੇ ਆਓ ਜੀ, ਸਾਡੀਆਂ ਬੇਟੀਆਂ ਨੂੰ ਚਾਹੀਦੇ ਨੇ। ਲਓ ਜੀ, ਦੇ ਦਿਓ ਆਪਣੀਆਂ ਬੇਟੀਆਂ ਨੂੰ, ਇਹ ਬਹੁਤ ਸੋਹਣੇ ਸੂਟ ਨੇ। ਲਓ, ਠੀਕ ਹੈ ਜੀ, ਬਹੁਤ ਪਿਆਰੇ ਸੂਟ ਹੈ, ਬਹਿ ਜਾ ਬਹਿ ਜਾ ਕਰਦੇ ਸੂਟ ਹੈ, ਮਿੰਟ ਇੱਕ ਲਾਉਣਾ ਚੱਕਣ ਲੱਗੇ, ਠੀਕ ਹੈ ਜੀ। ਲਓ ਜੀ, ਕਾਫੀ ਦਿਨ ਹੋ ਗਏ ਆਪਾਂ ਬੈਸਟ ਕਮੈਂਟਰ ਨਹੀਂ ਚੂਜ਼ ਕੀਤਾ। ਅੱਜ ਆਪਾਂ ਬੈਸਟ ਕਮੈਂਟਰ ਜਿਹੜਾ ਉਹ ਸਿਲੈਕਟ ਕਰਦੇ ਹਾਂ, ਇੱਕ ਨਹੀਂ ਦੋ ਕਰਾਂਗੇ। ਹੁਣ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਕਿ ਵੀਕਲੀ ਕੱਢ ਦਿਆ ਕਰੀਏ, ਹਫਤੇ ਬਾਅਦ ਹਨਾ, ਕਿਸੇ ਵੀ ਦਿਨ ਕੱਢ ਦਿਆ ਕਰਾਂਗੇ ਆਪਾਂ, ਪੱਕਾ ਦਿਨ ਆਪਣਾ ਕੋਈ ਨਹੀਂ ਹੋਊਗਾ, ਅਸੀਂ ਸਡਨਲੀ ਕੱਢ ਦਿਆ ਕਰਾਂਗੇ। ਇਹ ਨਹੀਂ ਆ ਕਿ ਅੱਜ ਸੰਡੇ, ਅੱਜ ਮੰਡੇ, ਅੱਜ ਕੱਢਣਾ ਹੈ, ਆਪਾਂ ਅਚਾਨਕ ਹੀ ਕੱਢਿਆ ਕਰਾਂਗੇ। ਔਰ ਕੋਸ਼ਿਸ਼ ਹੈ ਮੇਰੀ ਕਿ ਹੁਣ ਆਪਾਂ ਵੀਕਲੀ ਕੱਢਿਆ ਕਰੀਏ, ਪਰ ਹੁਣ ਕਾਫੀ ਦੇਰ ਹੋ ਗਈ, ਸੋ ਅੱਜ ਆਪਾਂ ਦੋ ਕੱਢਾਂਗੇ, ਵੀਕਲੀ ਫਿਰ ਆਪਾਂ ਇੱਕ ਕੱਢਿਆ ਕਰਾਂਗੇ, ਠੀਕ ਹੈ ਜੀ। ਲਓ ਜੀ, ਚੱਕ ਲੈਂਦੇ ਆਪਾਂ ਕੋਈ ਵੀ ਵੀਡੀਓ। ਲਓ ਜੀ, ਤੇਈ ਨੌ ਦੀ ਹੈਗੀ ਹੈ ਵੀਡੀਓ ਇਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, First Choice ਕਲੋਥਰਸ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਲਓ ਜੀ, ਲਵ ਰੋਜ਼ ਬੱਲ, ਇਹਦਾ ਸਕਰੀਨ ਆਪਾਂ ਵੇਖ ਲਈਏ ਇਹਨਾਂ ਦੇ ਕਮੈਂਟ ਕਿੰਨੇ ਆ। ਸੌ ਪਲੱਸ ਹੈਗੇ ਨੇ ਜੀ ਲਵ ਰੋਜ਼ ਬੱਲ ਦੇ। ਸਕਰੀਨਸ਼ਾਟ ਲੈ ਲਿਆ। ਨੈਕਸਟ ਦੇਖਦੇ ਹਾਂ। ਆ ਦਿਖ ਨਹੀਂ ਰਹੇ, ਦਵਿੰਦਰ ਵੜੈਚ, ਇਹਨਾਂ ਦੇ ਵੀ ਹੰਡਰਡ ਪਲੱਸ ਹੈ, ਸਕਰੀਨਸ਼ਾਟ ਲੈ ਲਿਆ। ਲਓ ਜੀ, ਇਹਨਾਂ ਦਾ ਤਾਂ ਪਤਾ ਨਹੀਂ ਲੱਗ ਰਿਹਾ ਵੀ ਕੌਣ ਨੇ। ਆਹ ਲੈ ਲੈਂਦੇ ਆ, ਸੋਹਣ ਸਿੰਘ ਦੀ ਆਈਡੀ ਤੋਂ ਹੈਗੇ ਨੇ, ਹੰਡਰਡ ਪਲੱਸ ਨੇ ਸੋਹਣ ਸਿੰਘ ਦੀ ਆਈਡੀ ਤੋਂ। ਤੇ ਹੁਣ ਆਪਾਂ ਤਿੰਨ ਤਾਂ ਇਹਦੇ ਵਿੱਚੋਂ ਲੈ ਲਏ ਨੇ, ਤੇ ਹੁਣ ਹੋਰ ਵੀਡੀਓ ਸਿਲੈਕਟ ਕਰਦੇ ਹਾਂ ਕੋਈ। ਤਿੰਨ ਹੋ ਚੁੱਕੇ ਨੇ ਆਪਣੇ, ਇਹਨਾਂ ਦੇ ਆਪਾਂ ਸਕਰੀਨਸ਼ਾਟ ਲੈ ਲਏ ਨੇ। ਹੁਣ ਆਪਾਂ ਹੋਰ ਵੀਡੀਓ ਚੱਕ ਲੈਂਦੇ ਹਾਂ। ਲਓ ਜੀ, ਕਰਵਾ ਚੌਥ ਲਈ ਸਪੈਸ਼ਲ ਇਹ ਆਪਾਂ ਸਤਾਰਾਂ ਨੌ ਦੀ ਵੀਡੀਓ ਚੱਕੀ ਹੈ। ਹੂੰ ਹੂੰ ਉੱਪਰਲੀ ਦਿਖ ਨਹੀਂ ਰਹੀ ਆਈਡੀ, ਯੂਜ਼ਰ ਇੱਕ ਦੋ ਤਿੰਨ ਪੰਜ ਯੂ ਜੇ ਓ, ਹੁਣ ਪਤਾ ਨਹੀਂ ਕੌਣ ਨੇ ਇਹ। ਤੇ ਰਾਜਵਿੰਦਰ ਕੌਰ ਦਿਓਲ, ਠੀਕ ਹੈ ਜੀ, ਸੌ ਪਲੱਸ ਕਮੈਂਟ ਨੇ। ਨੈਕਸਟ ਦੇਖ ਲੈਂਦੇ ਹਾਂ, ਕਮਲਜੀਤ, ਸੌ ਪਲੱਸ ਕਮਲਜੀਤ। ਇੱਕ ਹੋਰ ਕੱਢਣਾ ਆਪਾਂ ਹੁਣ। ਲਓ ਜੀ, ਪਤਾ ਨਹੀਂ ਨਾਸਿਬ ਆਇਨ ਕੁਛ ਇਸ ਤਰ੍ਹਾਂ ਦੀ ਆਈਡੀ ਹੈਗੀ ਹੈ ਇਹਨਾਂ ਦੀ, ਦੇਖ ਲੈਂਦੇ ਹਾਂ। ਨਾਸਿਬ ਨਾਸਿਬ ਆਇਨ ਸਿੰਘ ਲਿਖਣਾ ਹੋਊਗਾ, ਇਹ ਪਤਾ ਨਹੀਂ ਕੀ ਲਿਖਿਆ ਗਿਆ। ਸੌ ਪਲੱਸ ਨੇ ਇਹਨਾਂ ਦੇ ਵੀ। ਲਓ ਜੀ, ਛੇ, ਓਹੋ ਕੁਛ ਹੋਰ ਹੀ ਆ ਗਿਆ, ਕਿੱਥੇ ਹੈ? ਆਈ ਸੀ। ਲਓ ਜੀ, ਛੇ ਹੋ ਗਏ। ਹੁਣ ਆਪਾਂ ਲਿਖ ਲੈਂਦੇ ਆ। ਲਓ ਜੀ, ਸਲਿੱਪਾਂ ਆਪਾਂ ਬਣਾ ਲਈਆਂ ਤੇ ਤੁਹਾਨੂੰ ਮੈਂ ਇੱਕ ਵਾਰੀ ਚੈੱਕ ਕਰਵਾ ਦਿੰਨੀ ਆ। ਆ ਲਓ ਜੀ, ਇਹ ਕਮਲਜੀਤ, ਇਹ ਨਸੀਬ, ਪਤਾ ਨਹੀਂ ਕੀ ਆ ਅੱਗੇ ਤਾਂ, ਰਾਜਵਿੰਦਰ ਕੌਰ ਦਿਓਲ, ਸੋਹਣ ਸਿੰਘ ਦੀ ਆਈਡੀ, ਲਵਰੋਜ਼ ਬਲ ਐਂਡ ਦਵਿੰਦਰ ਵੜੈਚ। ਲਓ ਜੀ, ਠੀਕ ਹੈ। ਹੁਣ ਇਹਨਾਂ ਸਾਰੀਆਂ ਨੂੰ ਆਪਾਂ ਕਰ ਦਿੰਨੇ ਆ ਫੋਲਡ।
ਜੀ।
ਲਓ,
ਵੇਖੋ ਹੁਣ ਕਿਹਦੀ ਕਿਸਮਤ 'ਚ ਸਿਤਾਰਾ ਚਮਕਦਾ,
ਸਤਾਰਾਂ ਚਮਕਦਾ, ਸਤਾਰਾਂ।
ਸਿਤਾਰਾ ਚਮਕਦਾ।
ਲਓ ਜੀ, ਦੇਖਦੀ ਆ ਬੀਬੀ ਕਹਿੰਦੀ ਕਿਹਦਾ ਸਤਾਰਾਂ ਚਮਕਦਾ ਹੈ। ਹਾਂ ਲਓ।
ਸਿਤਾਰਾ।
ਲਓ ਜੀ, ਛੇ ਹੋ ਗਈਆਂ ਟੋਟਲ। ਆਪਾਂ ਦੋ ਵੀਡੀਓ ਚੱਕੀਆਂ ਸੀਗੀਆਂ, ਉਹਦੇ ਵਿੱਚੋਂ ਆਪਾਂ ਛੇ ਇਹ ਚੱਕ ਲਈਆਂ ਸੀ। ਲਓ ਠੀਕ ਹੈ, ਤੇ ਹੁਣ ਆਪਾਂ ਦੋ ਪਰਚੀਆਂ ਚੱਕਣੀਆਂ ਨੇ, ਬਾਕੀਆਂ ਨੂੰ ਕਰ ਦਿੰਦੇ ਆ ਪਾਸੇ। ਵਾਹਿਗੁਰੂ। ਇਹ ਹੈਗੇ ਨੇ ਨਸੀਬ, ਆ ਦੇਖ ਲੈਣ ਜੀ ਆਪਦਾ, ਪਤਾ ਨਹੀਂ ਕੀ ਆ, ਸਿੰਘ ਤਾਂ ਲਿਖਿਆ ਨਹੀਂ ਗਿਆ, ਇੰਗ ਉਂਗ ਜਾਂ ਕੁਛ ਲਿਖਿਆ ਪਿਆ, ਇਹ ਪਾਇਆ ਪਿਆ ਇਸ ਦੀ ਥਾਂ ਤੇ, ਠੀਕ ਹੈ ਜੀ। ਤੇ ਇੱਕ ਹੈਗੇ ਨੇ ਰਾਜਵਿੰਦਰ ਕੌਰ ਦਿਓਲ, ਠੀਕ ਹੈ। ਇਹ ਦੋ ਸਲਿੱਪਾਂ ਨਿਕਲੀਆਂ ਨੇ। ਦੋਨਾਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਇਹ ਦੋਨੋਂ ਭੈਣਾਂ ਬੈਸਟ ਕਮੈਂਟਰਸ ਚੂਜ਼ ਕੀਤੀਆਂ ਗਈਆਂ ਨੇ। ਰੈਗੂਲਰ ਕਮੈਂਟ ਕਰਦੇ ਹੋ ਤੁਸੀਂ, ਵੀਡੀਓ ਤੇ ਆਉਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੋਰ ਵੀ ਬਹੁਤ ਸਾਰੀਆਂ ਭੈਣਾਂ ਆਉਂਦੀਆਂ ਨੇ, ਪਰ ਸਿਲੈਕਟ ਤਾਂ ਕਿਸੇ ਇੱਕ ਨੇ ਜਾਂ ਦੋਵਾਂ ਨੇ ਹੋਣਾ ਹੁੰਦਾ ਹੈ ਨਾ। ਤੇ ਤੁਸੀਂ ਇਸ ਤਰ੍ਹਾਂ ਹੀ ਕੰਟੀਨਿਊ ਰੱਖਿਓ ਤੇ ਆਪਾਂ ਹਰ ਵੀਕ ਤੁਹਾਨੂੰ ਹੁਣ ਮਿਲਿਆ ਕਰਾਂਗੇ, ਪਰ ਕਿਹੜੇ ਦਿਨ ਮਿਲਿਆ ਕਰਾਂਗੇ ਇਹ ਤਾਂ ਮੈਨੂੰ ਵੀ ਨਹੀਂ ਪਤਾ। ਤੇ ਇਹਨਾਂ ਲਈ ਆਪਾਂ ਦੋ ਸੂਟ ਸਿਲੈਕਟ ਕੀਤੇ ਨੇ, ਇੱਕ ਇਹ ਵਾਲਾ ਸੈਮੀ ਕਰੇਪ ਦਾ ਔਰ ਇੱਕ ਇਹ ਵਾਲਾ ਸੂਟ ਹੈ, ਠੀਕ ਹੈ। ਦੋਨਾਂ ਨੂੰ ਆਪਾਂ ਵਰਕ ਵਾਲੇ ਸੂਟ ਦੇਣੇ ਆ ਤੇ ਦੋਨੋਂ ਭੈਣਾਂ ਦੇ ਵਿੱਚੋਂ ਦੋਨੋਂ ਮੈਨੂੰ ਆਪਣੇ ਆਈਡੀ ਦਾ ਸਕਰੀਨਸ਼ਾਟ ਭੇਜਣਗੇ ਤੇ ਜਿਹੜੀ ਭੈਣ ਨੇ ਮੈਨੂੰ ਪਹਿਲਾਂ ਕਾਲ ਕਰ ਲਈ, ਉਹਦੀ ਫਸਟ ਪ੍ਰਾਇਓਰਟੀ ਹੋਊਗੀ ਕਿ ਉਹਨੇ ਕਿਹੜਾ ਸੂਟ ਲੈਣਾ ਹੈ। ਜਿਹੜੀ ਲੇਟ ਰਹਿ ਗਈ, ਉਹਨੂੰ ਮੇਰੀ ਪਸੰਦ ਦਾ ਚਲਾ ਜਾਊ ਜਿਹੜਾ ਬਚ ਗਿਆ। ਲਓ ਜੀ, ਮੁਬਾਰਕਾਂ ਭੈਣਾਂ ਨੂੰ ਸਾਰਿਆਂ ਵੱਲੋਂ ਬਹੁਤ ਬਹੁਤ, ਤੇ ਇਸੇ ਤਰ੍ਹਾਂ ਜੁੜੇ ਰਹੋ, ਸਪੋਰਟ ਕਰਦੇ ਰਹੋ।